ਸਾਜੇ ਕਰਨੇ ਚਾਹਣਾ ਜਦੋਂ ਵੀ ਕਿਸੇ ਘਰ ਮਹਾਰਾਜ ਜੀ ਟੂਰ ਤੇ ਜਾਂਦੇ ਸੀ ਤਹਾਰ ਗੁਰਸਖਣੀ ਸੀ ਸਰਦਾ ਹੁੰਦੀ ਸੀ ਇਹ ਵੱਤ-ਵੱਤ ਸੇਵਾ ਕਰੀਏ ਇਸੇ ਤਰ੍ਹਾਂ ਜਿਵੇਂ ਤੁਸੀਂ ਜਾਣਦੇ ਹੋ ਇਹ ਤਾਂ ਅਸ਼ੀਤੋ ਵਿੰਦਰਾ ਪਰਿਵਾਰ ਸਾਜ ਜਸਵੰਤ ਸਿੰਘ ਪੇਸ ਉਹਨਾਂ ਦੇ ਪਿਤਾ ਭਗਤ ਸਿੰਘ ਜੀ ਜਿਨ੍ਹਾਂ ਦਾ ਜਾਮਾ ਸੰਮਨ ਤੇ ਮੋਸਮ ਦਾ ਸੀ ਪਿਛਲੇ ਜਨਮ ਚ ਉਹਨਾਂ ਨੇ ਆਪਣੇ ਬੇਟੇ ਦਾ ਸਿਸ ਕੱਟ ਕੇ ਲੰਗਰ ਸਨ ਚਾਸੀ ਗਾ ਮੈਂ ਬਹੁਤਾ ਵਿਸਥਾਰ ਚ ਨਾ ਜਾਾਂਗਾ ਹੋਇਆ ਦਾਦਾ ਕੀ ਇੱਕ ਵਾਰ ਦੀ ਗੱਲ ਹੈ ਪਾਸ਼ਾ ਜੀ ਇਟਾਰ ਸੇ ਚਲੇ ਗਏ ਤਾਂ ਜਿਸ ਤਰ੍ਹਾਂ ਸਾਡੇ ਹੁਣ ਰਿਵਾਜ ਬਣ ਗਿਆ ਹੈ ਮਜਬੂਰੀ ਵੀ ਹੋ ਗਈ ਹੈ ਕਿ ਅਸੀਂ ਹੱਥੀ ਸੇਵਾ ਕਰਨ ਦੀ ਵੀ ਜਾਏ ਲਾਗੜੀ ਲਾ ਲੈਣੇ ਆਂ ਹਲਵਾਈ ਲਾ ਲੈਣੇ ਆਂ ਫੁਲਕੇ ਕੌਲੀ ਬੀਬੀਆਂ ਲਾ ਲੈਣੇ ਆਂ ਬਾਟਰ ਸਾਫ ਕਰਨੀ ਲਾ ਲੈਣੇ ਆਂ ਤੇ ਉਹਨਾਂ ਨੇ ਵੀ ਇਸੇ ਤਰ੍ਹਾਂ ਕੀਤਾ ਜਦੋਂ ਲੰਗਰ ਤਿਆਰ ਹੋਇਆ ਤੇ ਪਾਸ਼ਾਏ ਕੋਲੇ ਲੰਗਰ ਲੈ ਕੇ ਬੇਨਤੀ ਕੀਤੀ ਸੱਚੇ ਪਾਸ਼ਾਯੋ ਲੰਗਰ ਨੂੰ ਭੋਗ ਲਾਓ ਲੰਗਰ ਛਕੋ ਤਾਂ ਪਾਸ਼ਾਏ ਨੇ ਲੰਗਰ ਛਕਣ ਤੋਂ ਮਨ੍ਹਾ ਕਰਤਾ ਉਹਨਾਂ ਨੇ ਦੋ ਤਿੰਨ ਵਾਰ ਬੇਨਤੀ ਕੀਤੀ ਪਾਸ਼ਾਏ ਨੇ ਲੰਗਰ ਨਹੀਂ ਛਕਿਆ ਚਲੋ ਉਹਨਾਂ ਨੇ ਸਮਝਾ ਹੋ ਸਕਦਾ ਪਾਸ਼ਾਏ ਤ੍ਰੀਤ ਛੀਕ ਨਾ ਹੋਵੇ ਸੇਵ ਛੀਕ ਨਾ ਹੋਵੇ ਜਦ ਭੁੱਖ ਨਾ ਹੋਵੇ ਤਾਂ ਲੰਗਰ ਨਹੀਂ ਛਕਾਗਾ ਅਗਲੀ ਸਵੇਰ ਫਿਰ ਜਦੋਂ ਲੰਗਰ ਤਿਆਰ ਹੋਇਆ ਤਾਂ ਪਾਸ਼ਾਏ ਕੋਲੇ ਬੇਨਤੀ ਕੀਤੀ ਤਾਂ ਪਾਸ਼ਾਏ ਨੇ ਫਿਰ ਮਨ ਕਰਤਾ ਪਾਸ਼ਾਏ ਨੇ ਲੰਗਰ ਨਹੀਂ ਛਕਿਆਗਾ ਇਹ ਬਚਨ ਸੁਣਨ ਵਾਲਾ ਜਦੋਂ ਉਹਨੇ ਇੱਕ ਦੋ ਵਾਰੀ ਬੇਨਤੀ ਕੀਤੀ ਨਹੀਂ ਛਕਿਆ ਪਰਵਾਰ ਨੇ ਇਕੱਠੇ ਹੋ ਕੇ ਵਿਚਾਰ ਕੀਤਾ ਪਾਸ਼ਾਏ ਕੋਲੇ ਸਾਰਾ ਪਰਿਵਾਰ ਕੇ ਬੇਨਤੀ ਕੀਤੀ ਸੱਚੇ ਪਾਸ਼ਾ ਜੀਓ ਤੁਹਾਡੀ ਸਿਹਤ ਠੀਕ ਹੈ ਤੁਸੀਂ ਲੰਗਰ ਨਹੀਂ ਛਕ ਰਹੇ ਜਾਂ ਸਾਡੇ ਪਰਿਵਾਰ ਤੋਂ ਕੋਈ ਗਲਤੀ ਹੋ ਗਈ ਹੈ ਸਾਨੂੰ ਕਿ ਮੈਂ ਕਰੋ ਜਦੋਂ ਕਲਤੀ ਹੋ ਗਈ ਤਾਂ ਪਾਸ਼ਾ ਜੀ ਕਹਿੰਦੇ ਕਿ ਲੰਗਰ ਤਿਆਰ ਕਿਨੇ ਕੀਤਾ ਹੈ ਉਹ ਕਹਿੰਦੇ ਜੀ ਹਲਵਾਈਆਂ ਨੇ ਤਿਆਰ ਕੀਤਾ ਪਾਸ਼ਾ ਜੀ ਕਹਿੰਦੇ ਜਿਹੜਾ ਵਾਰਸੀਂ ਸੇਵਾ ਦਾ ਤੁਹਾਨੂੰ ਦੇਖੇ ਜਾਣਾ ਸੀਗਾ ਉਹ ਸੀ ਹਲਵਾਈਆਂ ਨੂੰ ਜਾਂ ਬਾਪੂ ਸਾਹਿਬ ਕਰਨ ਵਾਲੇ ਬੀਬੀਆਂ ਕਿਰਾਏ ਤੇ ਰੱਖੀਆਂ ਜਿਹੜੀਆਂ ਉਹਨਾਂ ਨੂੰ ਕਿਨੇ ਦੇਖੇ ਜਾਵਾਗੇ ਤੁਹਾਡੇ ਇੰਨੀ ਵੀ ਸਮਰੱਥਾ ਹੈ ਨਹੀਂ ਕਿ ਤੁਸੀਂ ਲੰਗਰ ਨਹੀਂ ਤਿਆਰ ਕਰ ਸਕਦੇ ਕੋਈ ਜ਼ਰੂਰੀ ਨਹੀਂ ਹੈ ਕਿ ਆਪਾਂ 36 ਪਰਿਵਾਰ ਪਾਉਣੇ ਹਨ ਫਿਰ ਉਹਨਾਂ ਨੇ ਮਾਫੀ ਮੰਗੀ ਤਾਂ ਬੀਬੀਆਂ ਨੇ ਦੁਬਾਰਾ ਲੰਗਰ ਤਿਆਰ ਕੀਤਾ ਪਾਸ਼ਾਏ ਵਾਸਤੇ ਤੇ ਪਾਸ਼ਾਏ ਨੇ ਲੰਗਰ ਛਕਿਆ ਉਸ ਤੋਂ ਬਾਅਦ ਉਸ ਪਰਿਵਾਰ ਨੇ ਪ੍ਰਣ ਲੈ ਲਿਆ ਕਿ ਅੱਜ ਤੋਂ ਬਾਅਦ ਅਸਲੀ ਲੰਗਰ ਦੇ ਵਿੱਚ ਕਿਸੇ ਹਲਵਾਈ ਨੂੰ ਨਹੀਂ ਬੁਲਾਵਾਂਗੇ ਬਰਤਨ ਸਾਫ਼ ਕਰਨ ਵਾਸਤੇ ਬੀਪੀਆ ਨਹੀਂ ਰੱਖਾਂਗੇ ਜਿੰਨਾ ਹੋ ਸਕਦਾ ਹੈ ਹੱਥੀ ਸੇਵਾ ਕਰਾਂਗੇ ਕਿਉਂਕਿ ਸੇਵਾ ਜਿਹੜੀ ਹੱਥੀ ਸੇਵਾ ਹੈ ਉਹ ਪੈਸੇ ਨਾਲ ਨਹੀਂ ਹੋ ਸਕਦੀ ਸਾਡੀ ਹੁਣ ਮਜਬੂਰੀ ਵੀ ਬਣ ਗਈ ਹੈ ਫੈਸ਼ਨ ਵੀ ਬਣ ਗਿਆ ਮਜਬੂਰੀ ਇਹ ਹੈ ਕਿ ਜੇ ਕੋਈ ਗੁਰਸਖਾ ਸਸਾਂਗ ਰੱਖ ਲੈਂਦਾ ਹੈ ਤੇ ਮੇਰੇ ਵਰਗੇ ਕਹਿੰਦੇ ਆ ਵੀ ਆਪਾਂ ਲੰਗਰ ਦੇ ਟਾਈਮ ਹੀ ਚੱਲਾਂਗੇ ਕੱਪੜੇ ਨੂੰ ਦਾਗ ਲੱਗ ਜੂ ਜੇ ਆਪਾਂ ਲੰਗਰ ਸੇਵਾ ਕਰਾਂਗੇ ਅਸੀਂ ਇਹਨਾਂ ਚ ਜਲੇ ਪਤਰੋਂ ਲੱਗ ਪਿਆ ਜਿਵੇਂ ਵਿਆਹ ਤੇ ਜਾਂਦੇ ਨਾ ਅਸੀਂ ਪਾਲਸਾਂ ਦੇ ਵਿੱਚ ਵੀ ਜਾਵਾਂਗੇ ਤੇ ਉੱਥੇ ਲੰਗਰ ਲੱਗਿਆ ਹੋਣਾ ਹੈ ਤੇ ਆਪਾਂ ਜਾ ਕੇ ਛਕ ਲੈਣਾ ਹੈ ਸਾਡੇ ਉਹ ਹਾਲ ਹੋ ਗਿਆ ਸਿਰਫ ਪਰਮਾਤਮਾ ਨੂੰ ਮੰਨ ਲੈਣਾ ਕਿ ਉਹ ਪਰਮਾਤਮਾ ਹੈ ਉਹ ਰੱਬਾ ਹੈ ਉਹ ਅਥਾ ਹੈ ਗੱਲ ਨਹੀਂ ਬਣਨੀਗੀ ਜਿੰਨੀ ਦੇਰ ਉਹਨੇ ਬਣਾਇਆ ਨਿਜਮਾ ਦੇ ਉਹਦੇ ਦੱਸੇ ਅਸੂਲਾਂ ਦੇ ਅਸੀਂ ਅਮਲ ਨਹੀਂ ਕਰਦੇਗੇ ਅਮਰਾ ਅਸੀਂ ਕਰਨਾ ਕਿਸੇ ਹੋਰ ਨੇ ਨਹੀਂ ਕਰਨਾਗਾ ਮੈਂ ਛੋਟੀ ਉਦਾਹਰਨ ਦਿੰਦਾ ਗੁਰਨਾਥ ਜੀ ਉਹ ਮੱਕੇ ਮਦੀਨੇ ਗਏ ਤਾਂ ਉਹ ਕਾਜੀ ਨੇ ਪਤਾ ਲੱਗਾ ਮੈਂ ਛੋਟੀ ਦੱਸਦਾ ਕਿ ਇਹ ਲੱਗਾ ਮੰਦਿਰੇ ਵਸ ਕਰਕੇ ਪਏ ਆ ਉਹ ਲੱਗਾ ਉਹਨੇ ਕਮਾਈਆਂ ਛੋੜ ਕਰਿਆ ਜਦੋਂ ਉਹਨੂੰ ਪਤਾ ਆ ਉਹ ਕਰਨੀ ਵਾਲਾ ਬੰਦਾ ਹੈਗਾ ਤਾਂ ਉਹਨਾਂ ਨੇ ਕਿਹਾ ਕਿ ਇਹ ਤੇ ਤਿਆਰ ਤੂੰ ਦੱਸ ਕਿ ਹਿੰਦੂ ਧਰਮ ਚੰਗਾ ਕਿ ਮੁਸਲਮਾਨ ਧਰਮ ਚੰਗਾ ਕਿ ਉਹਨੋਂ ਬੁੱਧ ਕੋਈ ਧਰਮ ਸੀਗੇ ਤਾਂ ਗੁਰੂ ਨਾਨਕ ਦੇਵ ਜੀ ਨੇ ਕਿਹਾ ਨਾ ਹਿੰਦੂ ਚੰਗੇ ਨਾ ਮੁਸਲਮਾਨ ਰੋਈ ਅੰਮ੍ਰਿਤ ਬਾਜੋ ਦੋਨੋਂ ਰੋਈ ਜੇਸੀਂ ਅਮਲ ਕਰਾਂਗੇ ਤਾਂ ਹੀ ਗੱਲ ਬਣਨੀ ਐ ਇੱਥੇ ਕੁਝ ਆਏ ਸਤਸੰਗ ਤੇ ਕੁਝ ਲੈਣ ਵਾਸਤੇ ਤੇ ਮਿਲਣਾ ਤਾਂ ਹੈ ਜੇ ਨੀਵੇਂ ਹੋ ਕੇ ਉਹਦੇ ਨਿਯਮਾਂ ਨੂੰ ਪਾਲਨ ਕਰਦੇ ਹੋਏ ਅੱਧੀ ਸੇਵਾ ਕਰਾਂਗੇ ਪੈਸਾ ਤਾਂ ਲੋਕਾਂ ਕੋਲ ਬਹੁਤ ਆ ਕਰੋੜਪਤੀ ਬਹੁਤ ਹੈਗੇ ਆ ਪਰ ਅੱਧੀ ਸੇਵਾ ਦੀ ਮਹਾਨਤਾ ਕਿ ਛੋਟੀ ਉਦਾਨ ਦੇ ਨਾਲ ਘਰ ਮੈਂ ਇੱਕ ਵਾਰੀ ਮੇਰੇ ਵਾਲਾ ਤੇ ਸਾਧ ਦਾ ਚੇਲਾ ਬਣ ਗਿਆ ਸਾਧ ਜੀ ਜੰਗਲਾਂ ਦੇ ਵਿੱਚ ਹੋ ਜਦੋਂ ਉਹ ਇੱਕ ਦੋ ਦਿਨ ਹੋਇਆ ਤੇ ਮੀਂਹ ਪੈਣ ਲੱਗ ਗਿਆ ਝੌਂਦੀ ਚੌਂ ਲੱਗਦੀ ਤਾਂ ਉਹਨੇ ਭੱਜ ਤੁਰਿਆ ਕਿਹਾ ਵੀ ਜਾ ਭੱਜ ਤਾਏ ਕਰ ਝੌਂਦੀ ਚੌਂਦੀ ਆ ਬਾਹਰ ਨਿਕਲ ਪਛਾ ਕੇ ਦੇਖ ਜਿਦਾਂ ਚੌਂਦੀ ਮਿੱਟੀ ਮਿੱਟੀ ਲਾ ਦੇ ਪਾਣੀ ਆਪ ਦੇ ਚੌਣਾ ਉਹ ਕਹਿੰਦਾ ਗੁਰੂ ਜੀ ਸੱਤ ਬਚਨ ਪਰ ਕਹਿੰਦਾ ਇੱਕ ਗੱਲ ਹੈ ਜੀ ਕਹਿੰਦਾ ਕੀ ਮੇਰੀ ਬੇਨਤੀ ਹੈ ਤੁਸੀਂ ਮੇਰੇ ਗੁਰੂ ਮੈਂ ਤੁਹਾਡਾ ਚੇਲਾ ਤੁਸੀਂ ਥੱਲੇ ਬੈਠੇ ਮੈਂ ਉੱਪਰ ਜਾਊਂਗਾ ਮੈਂ ਇੱਥੇ ਕੋ ਸਾਖੀ ਨਹੀਂ ਕਰ ਸਕਦਾ ਹਨਾ ਤਾਂ ਚਲੋ ਗੁਰੂ ਉੱਪਰ ਆਪ ਗਿਆ ਹੁਣ ਮਿੱਟੀ ਮਿੱਟੀ ਲਾਈ ਚੌਂਦੇ ਪਾਣੀ ਚੌਣ ਵਾਲਾ ਬੰਦ ਹੋ ਗਿਆ ਮੀਂਹ ਹਟ ਗਿਆ ਤੋਂ ਬਣਿਕਰਾਈ 2 ਘੰਟੇ ਬਾਅਦ ਸ਼ਾਮ ਦਾ ਟਾਈਮ ਹੋਣ ਲੱਗਾ ਸੀਗਾ ਕਹਿੰਦਾ ਭਾਈ ਤਾਂ ਨਹੀਂ ਕਰ ਆਪਾਂ ਲੰਗਰ ਬਣਾਉਣਾ ਜਾਂ ਜੰਗਲ ਜਾਂ ਲਕੜਾ ਚੁੱਕ ਕੇ ਲਿਆ ਤੇ ਆਪਾਂ ਲੰਗਰ ਬਣਾਵਾਂਗੇ ਕਹਿੰਦਾ ਗੁਰੂ ਜੀ ਸਤਿਵਚਨ ਪਰ ਕਹਿੰਦਾ ਇੱਕ ਬੇਨਤੀ ਆ ਜੀ ਕਹਿੰਦੇ ਕੀ ਤੁਸੀਂ ਮੇਰੇ ਗੁਰੂਓ ਤੁਸੀਂ ਇੱਥੇ ਬੈਠੇ ਮੈਂ ਲੰਗਰ ਜਾ ਉਹ ਜਾਉਂਗਾ ਜੰਗਲ 'ਚ ਮੇਰਾ ਮੂਹ ਜੰਗਲ ਵਾਲ ਹੋ ਜੂ ਤੁਹਾਡੇ ਵਾਲ ਪਿੱਠ ਹੋ ਜੂ ਮੈਂ ਆਪਣੇ ਗੁਰੂ ਤੋਂ ਮੁੱਖ ਨਹੀਂ ਮੋੜ ਸਕਦਾ ਕਹਿੰਦਾ ਇੱਕ ਸਾਖੀ ਮੈਂ ਨਹੀਂ ਕਰ ਸਕਦਾਗਾ ਗੁਰੂ ਚਰਾ ਆਪ ਗਿਆ ਲੱਕੜਾ ਚੁੱਕ ਕੇ ਲੈ ਆਇਆ ਉਹਨੇ ਕਿਹਾ ਤੂੰ ਆਏ ਮਛਰ ਕੇ ਸੀ ਨੀ ਦੋ ਗੱਲਾਂ ਕਹੀਆਂ ਤੋਹਨੇ ਮੋੜਤੀਆਂ ਨੇ ਜੇ ਹੁਣ ਤੀਜੀ ਗੱਲ ਲੰਗਰ ਬਣਾਉਣ ਵਾਸਤੇ ਕਹਤੀ ਹੈ ਕੋਈ ਹੋਰ ਬੰਦਾ ਮਾਰ ਦੇਣਾ ਉਹਨੇ ਵਿਚਾਈ ਨੇ ਆਪ ਹੀ ਲੰਗਰ ਤਿਆਰ ਕਰ ਲਿਆ ਲੰਗਰ ਤਿਆਰ ਕਰਕੇ ਕਹਿੰਦਾ ਭਾਈ ਤਾਂ ਲੰਗਰ ਤਿਆਰ ਆ ਲੰਗਰ ਸ਼ਕਲਾ ਕਿਹਾ ਗੁਰੂ ਜੀ ਸਤਿਵੰਤ ਦੇਖੋ ਕਿਹਾ ਗੁਰੂ ਜੀ ਮੈਂ ਤੁਹਾਡੇ 2 ਵਜਰੇ ਪਹਿਲਾਂ ਹੀ ਮੁੰਦਨੇ ਗਏ